ਥਾਪੀ ਨਾ ਮਰਵਾਇਆ ਕਰੋ, ਫੁੜਕ ਫੁੜਕ ਕੁੱਟਦੇ ਆ ਰਾਤ ਨੂੰ ਉਹ।
ਓ ਆ ਗਿਆ,
ਜੀਵਨ ਜੀਵਨ ਜੀਵਨ, ਜਦੋਂ ਜੀਵਨ ਕਬੱਡੀ ਪਾਉਂਦਾ ਦਰਸ਼ਕ ਕਰਦੇ ਆ ਜੀਵਨ ਆ ਗਿਆ
ਓ ਆ ਗਿਆ। ਕੌਣ ਆ ਗਿਆ? ਵਿਨੀਪੈਗ ਦੇ ਵਿੱਚ ਜੀਵਨ ਤਿੰਨ ਸੌ ਡਾਲਰ ਲੱਗਿਆ ਹੋਇਆ ਮੇਰੇ ਵੀਰੋ, ਤਿੰਨ ਸੌ ਡਾਲਰ, ਤਿੰਨ ਸੌ ਡਾਲਰ, ਤਿੰਨ ਸੌ ਡਾਲਰ, ਤਿੰਨ ਸੌ ਡਾਲਰ।
ਜੀਵਨ ਮੱਲੀ ਵਾਲਾ
ਬੋਰੀਆਂ ਨਿਚੋੜੀਆਂ ਤੇ ਰੱਸਾ ਬਹੁਤ ਚੜਿਆ, ਕਾਰਨੀ ਚੋਂ ਦੁੱਧ ਪੀਤਾ ਮਲਾਈ ਸਣੇ ਕੜਿਆ। ਭੱਜਣ ਦੀ ਜੁਰਤ ਰਹੇ ਨਾ ਉਸ ਧਾਵੀ ਵਿੱਚ, ਜਾਣਦੇ ਆ ਸਾਰੇ ਗੁੱਟ ਜਿਹਦਾ ਜਿਹਦਾ ਫੜਿਆ। ਲੈ ਵੀ ਭੂਰਿਆ ਤਿੰਨ ਸੌ ਡਾਲਰ ਜਿਹੜਾ ਹੈਗੀ ਹੈ।
ਲਓ ਰਸ਼ੀਅਨ ਟੈਂਕ ਡੇੜਵੇ ਵਾਲਾ ਸੰਦੀਪ ਲੁੱਦੜ ਮਾਂ ਦਾ ਲੁੱਧਾ ਰੇਡ ਪਾਉਣ ਦੀ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਇਕਤਾਲੀ ਸਾਲਾਂ ਦੀ ਉਮਰ ਦੇ ਵਿੱਚ ਵੀ ਅੱਜ ਛਾਇਆ ਹੋਇਆ ਹੈ, ਪਰ ਖਡੂਰ ਸਾਹਿਬ ਜਾਂ ਸੱਤੂ ਆਹ ਸਿਰਾ ਲਾਉਣ ਵਾਲੀ ਗੱਲ ਕਰ ਗਿਆ ਹੈ। ਆਹ ਪਾਵੇ ਨੌਜਵਾਨ ਇਹ ਰੀਸਾਂ ਇਹ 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 ਆਹ ਟੱਕਰਾਂ ਰੀਅਲ ਟੱਕਰ ਹੈ, ਹੱਡਾਂ ਨਾਲ ਹੱਡ ਭਿੜਦੇ ਐ।
ਏ ਏ ਆ ਰੌਲਾ ਪੈ ਗਿਆ ਵਿਨੀਪੈਗ ਵਿੱਚ, ਸਾਰੇ ਲੁੱਦਰ ਤੇ ਸੱਤੂ ਦੇ ਜੱਫੇ ਨੇ ਬੰਨ ਦੇ। ਠਾ ਠਾ ਹੋ ਗਈ ਮੇਰੇ ਵੀਰੋ, ਰੀਅਲ ਹੈ ਟੱਕਰ, ਕੋਈ ਚੀਜ਼ ਨਹੀਂ ਫੇਕ। ਜਦੋਂ ਵੱਜਦੀ ਟਿਕਾਣੇ ਨਿਕਲੇ ਕੰਨਾਂ ਵਿੱਚੋਂ ਸੇਕ। ਇਹ ਤੀਜੀ ਰੇਡ ਉਧਰ ਮੱਲੀ ਸਾਹਿਬ ਕਹਿੰਦੇ, ਬਾਸੀ ਸਾਹਿਬ ਕਹਿੰਦੇ ਮੇਨ ਸਪਾਂਸਰਾਂ ਵਿੱਚੋਂ ਇੱਕ ਨੇ, ਆ ਪੰਜ ਸੌ ਡਾਲਰ ਦੀ ਰੇਡ ਪਵਾ ਦਈਏ ਬਾਸੀ ਸਾਹਿਬ ਸੁਲਤਾਨ ਦੀ। ਪੰਜ ਸੌ ਡਾਲਰ ਸ਼ਮਸ਼ਪੁਰੀਆ ਸੁਲਤਾਨ ਪਾ ਰਿਹਾ ਕਬੱਡੀ ਸੀਚੇ ਵਾਲੀਆ ਵਾਹਿਗੁਰੂ। ਆ ਪੰਜ ਸੌ ਡਾਲਰ ਲੈ ਜੀ ਗਗਨ।
ਸਿਰਾ ਸਿਰਾ ਲਾਉਣ ਵਾਲੀ ਗੱਲ ਕਰਕੇ ਹਰਮਨ ਸਾਡਾ
ਗਿਆ
ਮਾਣੂ ਕੇ ਗਿੱਲ ਵਾਲਾ ਜੀਵਨ ਆ ਗਿਆ।
ਓ ਆ ਗਿਆ
ਦੋ ਸੌ ਡਾਲਰ ਦੀ ਰੇਡ
ਜੀਵਨ ਹੈ, ਜੀਵਨ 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 ਆਓ ਗਿਆ।
ਮਾਣੂ ਕੇ ਵਾਲਾ ਜੀਵਨ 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 ਆ ਗਿਆ ਆ ਗਿਆ ਆ ਗਿਆ ਆ ਗਿਆ।
ਹੁਣ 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 ਏ ਸਾਰਾ ਮੇਲਾ ਤੂੰ ਲੁੱਟਿਆ, ਤੈਨੂੰ ਲੁੱਦਰ ਆ ਗਿਆ। ਆਓ ਵਿਨੀਪੈਗ ਵਾਲਿਓ ਲੁੱਦਰ ਆ ਗਿਆ, ਡੇਢ ਵਾਲਾ ਲੁੱਦਰ ਇਸ ਵੇਲੇ ਕਬੱਡੀ ਕਬੱਡੀ ਕਬੱਡੀ
ਲੁੱਦਰ ਆ ਗਿਆ, ਲੁੱਦਰ ਆ ਗਿਆ। ਸੱਤੂ ਖਡੂਰ ਸਾਹਿਬੀਆ
ਸਿਰਾ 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 ਖਡੂਰ ਸਾਹਿਬ ਵਾਲਿਆ
ਸਿਰਾ ਫੜ ਕੇ ਗੁੱਟ। ਆਓ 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 ਨਜ਼ਾਰਾ ਨਜ਼ਾਰਾ।
ਕਿ ਬੈਲੀ ਬਣਦੇ ਨੇ ਅੱਜ ਦੇ ਨਿਆਣੇ ਬੱਲੀਏ।
ਤੂੰ ਕੀ ਜਾਣੇ ਅਸੀਂ ਖੁੰਡ ਹਾਂ ਪੁਰਾਣੇ ਬੱਲੀਏ, ਤੂੰ ਕੀ ਜਾਣੇ ਅਸੀਂ ਖੁੰਡ ਹਾਂ ਪੁਰਾਣੇ ਬੱਲੀਏ।
ਆ ਆ ਆ ਆ ਸਵਾਦ ਆ ਗਿਆ। ਉਹ ਵਿਨੀਪੈਗ ਵਾਲਿਓ ਨਜ਼ਾਰਾ ਆਇਆ ਕਿ ਨਹੀਂ?
ਬਾਈ ਪੰਜ ਸੌ ਡਾਲਰ, ਪੰਜ ਸੌ ਡਾਲਰ, ਪੰਜ ਸੌ ਡਾਲਰ, ਪੰਜ ਸੌ, ਪੰਜ ਸੌ, ਪੰਜ ਸੌ, ਸਿਰਾ
ਆਂਟੀ ਸਿਰਾ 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 ਯੋਰ ਨਿਰਾ ਸਿਰਾ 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 ਸਿਰਾ।
ਮਸਤਾਨ ਟਰੱਕ
ਓ ਵਿਨੀਪੈਗ ਵਾਲੋ, ਨਜ਼ਾਰਾ ਆਇਆ ਕਿ ਨਹੀਂ?
ਸਿਰਾ ਲੱਗ ਗਿਆ। ਤਾੜੀਆਂ ਜ਼ੋਰਦਾਰ ਮਾਰ ਦਿਓ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਹਾਂਜੀ, ਵੀਡੀਓ ਕਿਵੇਂ ਲੱਗੀ ਕਮੈਂਟਾਂ ਵਿੱਚ ਜ਼ਰੂਰ ਦੱਸ ਕੇ ਜਾਇਓ ਤੇ ਵੀਡੀਓ ਲਾਈਕ ਤੇ ਸ਼ੇਅਰ ਕਰਨਾ ਤੇ ਕਬੱਡੀ ਦੀਆਂ ਹੋਰ ਵੀਡੀਓ ਇਸ ਤਰ੍ਹਾਂ ਦੀਆਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਕਬੱਡੀ ਦੇ ਹਰ ਰੋਜ਼ ਦੇ ਫਾਈਨਲ ਰਿਜ਼ਲਟ ਆਪਣੇ ਚੈਨਲ ਤੇ ਲੈ ਕੇ ਆਉਣੇ ਆ ਤੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।